ਜੇ ਪਾਕ ਪਵਿੱਤਰ ਲੱਭਦੇ ਹੋ, ਬੜਾ ਮੁਸ਼ਕਲ ਹੈ ਇਹ ਅੱਜ ਕੱਲ੍ਹ ਨੀ। ਜੇ ਪਾਕ ਪਵਿੱਤਰ ਲੱਭਦੇ ਹੋ, ਬੜਾ ਮੁਸ਼ਕਲ ਹੈ ਇਹ ਅੱਜ ਕੱਲ੍ਹ ਨੀ। ਬੜੀ ਸ਼ਰਮ ਦੀ ਗੱਲ ਹੈ ਕਹਿਣੀ, ਪਰ ਹਰ ਇੱਕ ਦਾ ਯਾਰ ਹੈ ਅੱਜ ਕੱਲ੍ਹ ਨੀ। ਬੜੀ ਸ਼ਰਮ ਦੀ ਗੱਲ ਹੈ ਕਹਿਣੀ, ਪਰ ਹਰ ਇੱਕ ਦਾ ਯਾਰ ਹੈ ਅੱਜ ਕੱਲ੍ਹ ਨੀ। ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ New Punjab ਮੀਡੀਆ। ਪੂਰੇ ਦੇਸ਼ ਦੇ ਵਿੱਚ ਸੋਸ਼ਲ ਮੀਡੀਆ ਦਾ ਜਿਹੜਾ ਇਫੈਕਟ ਹੈਗਾ, ਜਿਹੜਾ ਅਸਰ ਹੈਗਾ, ਉਹ ਸਾਰਿਆਂ ਨੂੰ ਦੇਖਣ ਨੂੰ ਮਿਲ ਰਿਹਾ। ਤੁਸੀਂ ਸਾਰੇ ਜਾਣਦੇ ਹੋ ਇਸ ਗੱਲ ਤੋਂ ਕਿ ਚੰਗਾ ਅਸਰ ਤਾਂ ਘੱਟ ਆ, ਚੰਗਾ ਅਸਰ ਹੈ ਹੀ ਨਹੀਂ, ਜ਼ਿਆਦਾਤਰ ਮਾੜਾ ਅਸਰ ਹੀ ਆ, ਗਲਤ ਅਸਰ ਹੈਗਾ ਸੋਸ਼ਲ ਮੀਡੀਆ ਦਾ। ਜਿਹੜਾ ਨੰਗ ਪੁਣਾ, ਜਿਹੜਾ ਗੰਦ ਪੁਣਾ, ਜਿਹੜਾ ਕੰਜਰਖਾਨਾ ਚਲਾਇਆ ਜਾ ਰਿਹਾ ਵਾ, ਠੀਕ ਹੈ, ਉਹਦੇ ਤੋਂ ਤੁਸੀਂ ਭਲੀ ਭਾਂਤੀ ਜਾਣੂ ਹੈਗੇ ਹੋ। ਬਟ ਅਸੀਂ ਅੱਜ ਬਾਹਰਲੇ ਸੂਬਿਆਂ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਆਪਣੇ ਪੰਜਾਬ ਦੀ ਗੱਲ ਕਰਨੀ ਹੈ। ਪੰਜਾਬ ਦੀ ਗੱਲ ਇਸ ਕਰਕੇ ਕਰਨੀ ਹੈ ਕਿਉਂਕਿ ਪੰਜਾਬ ਦਾ ਜਿਹੜਾ ਸੱਭਿਆਚਾਰ ਸੀਗਾ ਨਾ, ਉਹ ਸਭ ਤੋਂ ਉੱਪਰ ਸੀਗਾ, ਕਦੇ ਸੀਗਾ, ਬਟ ਅੱਜ ਕਿੱਥੇ ਜਾ ਰਿਹਾ? ਕਿਹਦੇ ਕਰਕੇ? ਸੋਸ਼ਲ ਮੀਡੀਆ ਕਰਕੇ, ਮੋਸਟਲੀ ਮੋਸਟਲੀ ਸੋਸ਼ਲ ਮੀਡੀਆ ਕਰਕੇ, ਕਿਉਂਕਿ ਜਦੋਂ ਸੋਸ਼ਲ ਮੀਡੀਆ ਨਹੀਂ ਸੀ ਉਦੋਂ ਤੱਕ ਕੁਝ ਹੱਦ ਤੱਕ ਬਚਿਆ ਹੋਇਆ ਸੀਗਾ, ਬਟ ਹੁਣ ਤਾਂ ਤਬਾਹ ਹੋਣ ਦੀ ਕਗਾਰ ਤੇ ਆ। ਸੋ ਇਹਨਾਂ ਗੱਲਾਂ ਦੇ ਉੱਪਰ, ਇਸ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਪ੍ਰਭਾਵ ਪੈ ਰਿਹਾ, ਪੰਜਾਬ ਦੇ ਉੱਪਰ ਜਿਹੜਾ ਅਸਰ ਪੈ ਰਿਹਾ, ਉਹਦੇ ਤੇ ਕੁਝ ਲਾਈਨਾਂ ਲਿਖੀਆਂ ਨੇ, ਸੁਣ ਕੇ ਜਾਇਓ ਤੇ ਦੇਖਿਓ, ਕਮੈਂਟ ਕਰਿਓ, ਕਮੈਂਟ ਦੇ ਵਿੱਚ ਦੱਸਿਓ ਕਿ ਕਿਸ ਹੱਦ ਤੱਕ ਕਿੰਨਾ ਕੁ ਇਹ ਗੱਲਾਂ ਜਾਇਜ਼ ਨੇ ਤੇ ਪੰਜਾਬ ਦਾ ਆਉਣ ਵਾਲੇ ਟਾਈਮ ਦੇ ਵਿੱਚ ਜੋ ਹਾਲ ਹੋਣਾ ਕੁਝ ਗੱਲਾਂ ਰਾਹੀਂ ਬਿਆਨ ਕਰਨ ਜਾ ਰਹੇ ਹਾਂ। ਸੋ ਕਹਿੰਦਾ, ਇੱਕ ਪਾਸੇ ਤੀਵੀਂ ਲੱਭਦੇ ਨੇ, ਦੂਏ ਪਾਸੇ ਡਰਦੇ ਰਹਿੰਦੇ ਨੇ। ਇੱਕ ਪਾਸੇ ਤੀਵੀਂ ਲੱਭਦੇ ਨੇ, ਦੂਏ ਪਾਸੇ ਡਰਦੇ ਰਹਿੰਦੇ ਨੇ। ਮੁਸਕਾਨ ਜਿਹੀ ਕਿਤੇ ਟੱਕਰੇ ਨਾ, ਅਰਦਾਸਾਂ ਕਰਦੇ ਰਹਿੰਦੇ ਨੇ। ਇੱਕ ਪਾਸੇ ਤੀਵੀਂ ਲੱਭਦੇ ਨੇ, ਦੂਏ ਪਾਸੇ ਡਰਦੇ ਰਹਿੰਦੇ ਨੇ। ਮੁਸਕਾਨ ਜਿਹੀ ਕਿਤੇ ਟੱਕਰੇ ਨਾ, ਅਰਦਾਸਾਂ ਕਰਦੇ ਰਹਿੰਦੇ ਨੇ। ਜਿਹੜੇ ਵਿਆਹ ਤੋਂ ਹਾਲੇ ਵਾਂਝੇ ਨੇ, ਕਹਿੰਦੇ ਔਖੀ ਜ਼ਿੰਦਗੀ ਲੰਘਦੀ ਆ। ਜਿਹੜੇ ਵਿਆਹ ਤੋਂ ਹਾਲੇ ਵਾਂਝੇ ਨੇ, ਕਹਿੰਦੇ ਔਖੀ ਜ਼ਿੰਦਗੀ ਲੰਘਦੀ ਆ। ਜਿਹਨੂੰ ਲੱਭ ਜੇ ਤੀਵੀਂ, ਉਹ ਵੀ ਤਾਂ ਘੁੱਟ ਜ਼ਹਿਰ ਦਾ ਭਰਦੇ ਰਹਿੰਦੇ ਨੇ। ਜਿਹਨੂੰ ਲੱਭ ਜੇ ਤੀਵੀਂ, ਉਹ ਵੀ ਤਾਂ ਘੁੱਟ ਜ਼ਹਿਰ ਦਾ ਭਰਦੇ ਰਹਿੰਦੇ ਨੇ। ਜੇ ਪਾਕ ਪਵਿੱਤਰ ਲੱਭਦੇ ਹੋ, ਬੜਾ ਮੁਸ਼ਕਲ ਹੈ ਇਹ ਅੱਜ ਕੱਲ੍ਹ ਨੀ। ਜੇ ਪਾਕ ਪਵਿੱਤਰ ਲੱਭਦੇ ਹੋ, ਬੜਾ ਮੁਸ਼ਕਲ ਹੈ ਇਹ ਅੱਜ ਕੱਲ੍ਹ ਨੀ। ਬੜੀ ਸ਼ਰਮ ਦੀ ਗੱਲ ਹੈ ਕਹਿਣੀ, ਪਰ ਹਰ ਇੱਕ ਦਾ ਯਾਰ ਹੈ ਅੱਜ ਕੱਲ੍ਹ ਨੀ। ਬੜੀ ਸ਼ਰਮ ਦੀ ਗੱਲ ਹੈ ਕਹਿਣੀ, ਪਰ ਹਰ ਇੱਕ ਦਾ ਯਾਰ ਹੈ ਅੱਜ ਕੱਲ੍ਹ ਨੀ। ਜੇ ਸੌ ਚੋਂ ਦੋ ਚੰਗੀਆਂ ਵੀ ਨੇ, ਖੌਰੇ ਕੀ ਉਹ ਚੰਗੀਆਂ ਰਹਿਣਗੀਆਂ। ਜੇ ਸੌ ਚੋਂ ਦੋ ਚੰਗੀਆਂ ਵੀ ਨੇ, ਖੌਰੇ ਕੀ ਉਹ ਚੰਗੀਆਂ ਰਹਿਣਗੀਆਂ। ਜਿਹੜਾ ਸੋਸ਼ਲ ਮੀਡੀਆ ਵੇਖਦੀਆਂ ਰੰਡੀ ਬਾਜ਼ਾਰ ਹੈ ਅੱਜ ਕੱਲ੍ਹ ਨੀ। ਜਿਹੜਾ ਸੋਸ਼ਲ ਮੀਡੀਆ ਵੇਖਦੀਆਂ ਰੰਡੀ ਬਾਜ਼ਾਰ ਹੈ ਅੱਜ ਕੱਲ੍ਹ ਨੀ। ਇਹਨਾਂ ਰੀਲਾਂ ਵਾਲੇ ਦੱਲਿਆਂ ਨੇ ਖੌਰੇ ਕਿੰਨੇ ਘਰ ਉਜਾੜ ਦਿੱਤੇ, ਕਿਤੇ ਪਿਓ ਦੀ ਪੱਗ ਨੂੰ ਦਾਗ ਦਿੱਤੇ, ਕਿਤੇ ਮਾਂ ਦੇ ਸੁਪਨੇ ਸਾੜ ਦਿੱਤੇ।
ਇਹਨਾਂ ਰੀਲਾਂ ਵਾਲੇ ਦੱਲਿਆਂ ਨੇ ਖੌਰੇ ਕਿੰਨੇ ਘਰ ਉਜਾੜ ਦਿੱਤੇ, ਕਿਤੇ ਪਿਓ ਦੀ ਪੱਗ ਨੂੰ ਦਾਗ ਦਿੱਤੇ, ਕਿਤੇ ਮਾਂ ਦੇ ਸੁਪਨੇ ਸਾੜ ਦਿੱਤੇ। ਧੀ ਪੁੱਤ ਮੂੰਹ ਕਾਲਾ ਕਰ ਜਾਂਦੇ, ਪਿੱਛੋਂ ਲਹਿੰਦਾ ਕੋਈ ਸਾਰ ਨਹੀਂ। ਧੀ ਪੁੱਤ ਮੂੰਹ ਕਾਲਾ ਕਰ ਜਾਂਦੇ, ਪਿੱਛੋਂ ਲਹਿੰਦਾ ਕੋਈ ਸਾਰ ਨਹੀਂ। ਇਹਨਾਂ ਕੰਜਰ ਲੋਕਾਂ ਨੇ ਮਾਪੇ ਅਣਖਾਂ ਦੀ ਸੂਲੀ ਚਾੜ੍ਹ ਦਿੱਤੇ। ਇਹਨਾਂ ਕੰਜਰ ਲੋਕਾਂ ਨੇ ਮਾਪੇ ਅਣਖਾਂ ਦੀ ਸੂਲੀ ਚਾੜ੍ਹ ਦਿੱਤੇ। ਸਾਰੇ ਹੱਕ ਜਨਾਨੀ ਪੱਲੇ ਨੇ, ਬੰਦੇ ਦੇ ਪੱਖ ਵਿੱਚ ਕੁਝ ਨਹੀਂ। ਸੁਣੋ ਤਾਨੇ ਮਿਹਣੇ ਗਾਲਾਂ ਨੀ, ਜਵਾਬ 'ਚ ਕਹਿਣਾ ਕੁਝ ਨਹੀਂ। ਸਾਰੇ ਹੱਕ ਜਨਾਨੀ ਪੱਲੇ ਨੇ, ਬੰਦੇ ਦੇ ਪੱਖ ਵਿੱਚ ਕੁਝ ਨਹੀਂ। ਸੁਣੋ ਤਾਨੇ ਮਿਹਣੇ ਗਾਲਾਂ ਨੀ, ਜਵਾਬ 'ਚ ਕਹਿਣਾ ਕੁਝ ਨਹੀਂ। ਇਹ ਕਾਨੂੰਨ ਭਲਾ ਦੱਸੋ ਕਿੱਥੋਂ ਦਾ, ਮੈਂ ਸੰਗਤ ਕੋਲੋਂ ਪੁੱਛਦਾ ਹਾਂ। ਇਹ ਕਾਨੂੰਨ ਭਲਾ ਦੱਸੋ ਕਿੱਥੋਂ ਦਾ, ਮੈਂ ਸੰਗਤ ਕੋਲੋਂ ਪੁੱਛਦਾ ਹਾਂ। ਜਦੋਂ ਛੱਡਦੀਆਂ ਲੈਂਦੀਆਂ ਲੱਖਾਂ ਨੇ, ਪਰ ਦਾਜ 'ਚ ਦੇਣਾ ਕੁਝ ਨਹੀਂ। ਜਦੋਂ ਛੱਡਦੀਆਂ ਲੈਂਦੀਆਂ ਲੱਖਾਂ ਨੇ, ਪਰ ਦਾਜ 'ਚ ਦੇਣਾ ਕੁਝ ਨਹੀਂ। ਜਦੋਂ ਤਨ ਢਕਣੇ ਦੀ ਗੱਲ ਕਰੀਏ, ਸਾਡੀ ਸੋਚ ਮਿਣੀ ਜਾਂਦੀ ਛੋਟੀ ਨੀ। ਗੰਦ ਪਾ ਕੇ ਇਹ ਕੰਜਰ ਖਾਂਦੇ ਜੋ, ਕੁਝ ਹੋਰ ਹੈ ਜਾਂ ਹੈ ਰੋਟੀ ਨੀ। ਕਦੇ ਸੋਚਿਆ ਨਹੀਂ ਸੀ ਐਨਾ ਵੀ ਇਸ ਹੱਦ ਤੱਕ ਬੰਦਾ ਡਿੱਗ ਸਕਦਾ। ਕੁਝ ਵੱਡੇ ਘਰਾਣੇ ਦੇ ਗੰਦੇ ਆਂਡੇ, ਸੁਣਿਆ ਸਵੈਪ ਕਰਾਉਂਦੇ ਵਹੁਟੀ ਨੀ। ਕੁਝ ਵੱਡੇ ਘਰਾਣੇ ਦੇ ਗੰਦੇ ਆਂਡੇ, ਸੁਣਿਆ ਸਵੈਪ ਕਰਾਉਂਦੇ ਵਹੁਟੀ ਨੀ। ਮੇਰੀ ਅਣਖ ਨੇ ਮੈਨੂੰ ਪੁੱਛਿਆ, ਕੀ ਗੱਲ ਤੈਨੂੰ ਵੀ ਕੁਝ ਦਿਖ ਰਿਹਾ? ਮੇਰੀ ਅਣਖ ਨੇ ਮੈਨੂੰ ਪੁੱਛਿਆ, ਕੀ ਗੱਲ ਤੈਨੂੰ ਨਹੀਂ ਕੁਝ ਦਿਖ ਰਿਹਾ? ਤੇਰਾ ਸ਼ਾਇਰ ਹੋ ਕੇ ਸ਼ਰਮਿੰਦਾ, ਤਾਈਓ ਇਹ ਗੱਲ ਅੱਜ ਲਿਖ ਰਿਹਾ। ਤੇਰਾ ਸ਼ਾਇਰ ਹੋ ਕੇ ਸ਼ਰਮਿੰਦਾ, ਤਾਈਓ ਇਹ ਗੱਲ ਅੱਜ ਲਿਖ ਰਿਹਾ। ਭਾਵੇਂ ਕਹਿਣ ਨੂੰ ਬੇਸ਼ੱਕ ਕਹਿੰਦੇ ਨੇ ਕਾਨੂੰਨ ਕਦੇ ਵੀ ਵਿਕਦਾ ਨਹੀਂ, ਪਰ ਕੋਠੇ ਦੀ ਕੰਜਰੀ ਨਾਲੋਂ ਵੀ ਸਸਤਾ ਹੁਣ ਇਹ ਵਿਕ ਰਿਹਾ। ਭਾਵੇਂ ਕਹਿਣ ਨੂੰ ਬੇਸ਼ੱਕ ਕਹਿੰਦੇ ਨੇ ਕਾਨੂੰਨ ਕਦੇ ਵੀ ਵਿਕਦਾ ਨਹੀਂ, ਪਰ ਕੋਠੇ ਦੀ ਕੰਜਰੀ ਨਾਲੋਂ ਵੀ ਸਸਤਾ ਹੁਣ ਇਹ ਵਿਕ ਰਿਹਾ। ਲੀਡਰਾਂ ਦੀ ਸੁਣਦੇ ਰਹਿ ਗਏ ਜੇ, ਕੋਈ ਪਿੰਡ ਕੋਈ ਕਸਬਾ ਵਸਣਾ ਨਹੀਂ। ਲੀਡਰਾਂ ਦੀ ਸੁਣਦੇ ਰਹਿ ਗਏ ਜੇ, ਕੋਈ ਪਿੰਡ ਕੋਈ ਕਸਬਾ ਵਸਣਾ ਨਹੀਂ। ਸਰਕਾਰਾਂ ਚਾਹੁੰਦੀਆਂ ਮਰ ਮਿਟ ਜੇ, ਇਹ ਰਾਹ ਤੁਹਾਨੂੰ ਕੋਈ ਦੱਸਣਾ ਨਹੀਂ। ਸਰਕਾਰਾਂ ਚਾਹੁੰਦੀਆਂ ਮਰ ਮਿਟ ਜੇ, ਇਹਨਾਂ ਰਾਹ ਤੁਹਾਨੂੰ ਕੋਈ ਦੱਸਣਾ ਨਹੀਂ। ਹੁਣ ਰੱਬ ਆਸਰੇ ਛੱਡਦੇ ਆਂ, ਕਿਉਂਕਿ ਸੱਚ ਕਿਸੇ ਤੋਂ ਪਚਣਾ ਨਹੀਂ। ਹੁਣ ਰੱਬ ਆਸਰੇ ਛੱਡਦੇ ਆਂ, ਕਿਉਂਕਿ ਸੱਚ ਕਿਸੇ ਤੋਂ ਪਚਣਾ ਨਹੀਂ। ਪਰ ਹਾਲਾਤ ਇਹੋ ਜਿਹੇ ਰਹਿ ਗਏ ਜੇ, ਪੰਜਾਬ ਕਿਸੇ ਤੋਂ ਬਚਣਾ ਨਹੀਂ। ਹਾਲਾਤ ਇਹੋ ਜਿਹੇ ਰਹਿ ਗਏ ਜੇ, ਪੰਜਾਬ ਕਿਸੇ ਤੋਂ ਬਚਣਾ ਨਹੀਂ। ਹਾਲਾਤ ਇਹੋ ਜਿਹੇ ਰਹਿ ਗਏ ਜੇ, ਪੰਜਾਬ ਕਿਸੇ ਤੋਂ ਬਚਣਾ ਨਹੀਂ। ਸੋ ਇਹ ਸੀਗੀ ਮਨ ਦੀ ਇੱਕ ਭੜਾਸ, ਜਿਹੜੀ ਕਿ ਕੁਝ ਲਾਈਨਾਂ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਜੇ ਚੰਗਾ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਲੋਕਾਂ ਤੱਕ ਇਸ ਸੰਦੇਸ਼ ਨੂੰ ਪਹੁੰਚਾਇਓ ਤੇ ਪੁੱਛੋ ਲੋਕਾਂ ਤੋਂ ਕਿ ਲੋਕ ਕੀ ਕਹਿਣਾ ਚਾਹੁੰਦੇ ਨੇ। ਸੋ ਇਹ ਜਿਹੜੀਆਂ ਲਾਈਨਾਂ ਲਿਖੀਆਂ, ਇਹ ਲਾਈਨਾਂ ਕਿਸ ਹੱਦ ਤੱਕ ਕਿੰਨੀ ਕੁ ਜਾਇਜ਼ ਹੈਗੀ ਆ ਤੇ ਇਹ ਲਾਈਨਾਂ ਦੇ ਵਿੱਚ ਜੋ ਜੋ ਲਿਖਿਆ ਉਹ ਹੋ ਰਿਹਾ ਕਿ ਨਹੀਂ ਹੋ ਰਿਹਾ, ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ। ਹੋਰ ਵੀ ਸੋਸ਼ਲ ਗੱਲਾਂ ਤੋਂ ਰਿਲੇਟਡ, ਸਮਾਜ ਤੋਂ ਰਿਲੇਟਡ ਗੱਲਾਂ ਜਾਣਨ ਲਈ, ਸਮਾਜਿਕ ਮੁੱਦੇ ਜਾਣਨ ਲਈ ਵੇਖਦੇ ਰਹੋ New Punjab ਮੀਡੀਆ। ਧੰਨਵਾਦ।